ਤੇ ਲਓ ਜੀ, ਝਟਪਟ ਆਪਣੀ ਇਹ ਜਿਹੜੀ ਸ਼ਾਹੀ ਬ੍ਰੈਡ ਰੋਲ ਦੀ ਰੈਸਪੀ ਖਾਣ ਦੇ ਲਈ ਬਿਲਕੁਲ ਤਿਆਰ ਹੋ ਗਈ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਸ਼ਾਹੀ ਬ੍ਰੈਡ ਰੋਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਗੁਲਾਬ ਜਾਮੁਨ ਬਣਾਉਣੇ ਔਖੇ ਲੱਗਦੇ ਆ, ਤੁਸੀਂ ਇਸ ਰੈਸਪੀ ਨੂੰ ਟਰਾਈ ਕਰਿਓ। ਇਹ ਰੈਸਪੀ ਹੈ ਜਿਹੜੀ ਤੁਸੀਂ ਝਟਪਟ ਬਣਾ ਲਓਗੇ ਤੇ ਇਹਨੂੰ ਬਣਾਉਣ ਦੇ ਲਈ ਆਪਾਂ ਨੂੰ ਬਿਲਕੁਲ ਹੀ ਘੱਟ ਤੋਂ ਘੱਟ ਸਮਾਨ ਦੀ ਜ਼ਰੂਰਤ ਹੈ, ਘੱਟ ਤੋਂ ਘੱਟ ਸਮੇਂ 'ਚ ਇਹ ਬਣ ਜੂਗੀ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ, ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤਾਂ ਇੱਥੇ ਜੀ ਸਭ ਤੋਂ ਪਹਿਲਾਂ ਆਪਣੇ ਕੋਲੇ ਪੰਜ ਪੀਸ ਹੈ ਜਿਹੜੇ ਬ੍ਰੈਡਾਂ ਦੇ ਆ। ਤੁਸੀਂ ਜਿੰਨੇ ਵੀ ਇਹ ਸ਼ਾਹੀ ਬ੍ਰੈਡ ਰੋਲ ਤਿਆਰ ਕਰਨੇ ਹੋਏ, ਓਨੇ ਪੀਸ ਵਰਤ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਦੀਆਂ ਕਿਨਾਰੀਆਂ ਜਿਹੜੀਆਂ ਉਹ ਅਲੱਗ ਕਰ ਦਿਆਂਗੇ। ਤੁਸੀਂ ਨਾ ਛੋਟੇ ਸਾਈਜ਼ ਦੇ ਬ੍ਰੈਡ ਵੀ ਵਰਤ ਸਕਦੇ ਹੋ, ਮੀਡੀਅਮ ਸਾਈਜ਼ ਦੇ ਜਿਹੜੇ ਬ੍ਰੈਡ ਆਉਂਦੇ ਉਹ ਵੀ ਵਰਤ ਸਕਦੇ ਹੋ। ਤੇ ਮੇਰੇ ਕੋਲ ਇਹ ਵਾਈਟ ਬ੍ਰੈਡ ਹੈ, ਇਹੀ ਆਪਾਂ ਵਰਤਾਂਗੇ। ਕਿਨਾਰੀਆਂ ਜਿਹੜੀਆਂ ਉਹਨਾਂ ਨੂੰ ਵੇਸਟ ਨਾ ਕਰਿਓ ਤੁਸੀਂ, ਉਹਨਾਂ ਦਾ ਬ੍ਰੈਡ ਕ੍ਰਮ ਬਣਾ ਕੇ ਕੋਈ ਵੀ ਸਨੈਕਸ ਦੇ ਵਿੱਚ ਯੂਜ਼ ਕਰ ਸਕਦੇ ਹੋ ਤੁਸੀਂ। ਇਸ ਤਰੀਕੇ ਨਾਲ ਇੱਕ ਬ੍ਰੈਡ ਨੂੰ ਆਪਾਂ ਤਿਆਰ ਕਰ ਲੈਣਾ। ਸੇਮ ਇਸੇ ਤਰੀਕੇ ਨਾਲ ਮੈਂ ਸਾਰੇ ਜਿਹੜੇ ਪੀਸ ਹੈ ਤਿਆਰ ਕਰਕੇ ਰੱਖ ਲੈਣੀ ਹੈ। ਤੇ ਇਸ ਤਰ੍ਹਾਂ ਜੀ ਸਾਰੇ ਬ੍ਰੈਡ ਹੈ ਜਿਹੜੇ ਆਪਾਂ ਤਿਆਰ ਕਰ ਲਏ ਆ। ਤੇ ਇੱਥੇ ਜੀ ਆਪਣੇ ਕੋਲੇ ਅੱਧੀ ਕੌਲੀ ਮਿਲਕ ਪਾਊਡਰ ਦੀ ਹੈ। ਕਿਸੇ ਵੀ ਵਧੀਆ ਬ੍ਰਾਂਡ ਦਾ ਤੁਸੀਂ ਮਿਲਕ ਪਾਊਡਰ ਹੈ ਜਿਹੜਾ ਵਰਤ ਸਕਦੇ ਹੋ, ਬਹੁਤ ਹੀ ਆਸਾਨੀ ਨਾਲ ਮਾਰਕੀਟ ਚੋਂ ਮਿਲ ਜਾਂਦਾ ਹੈ। ਇਹ ਆਪਾਂ ਸਟਫਿੰਗ ਤਿਆਰ ਕਰ ਰਹੇ ਹਾਂ, ਜਿਹੜੇ ਇਹ ਸ਼ਾਹੀ ਬ੍ਰੈਡ ਰੋਲ ਆਪਾਂ ਬਣਾ ਰਹੇ ਹਾਂ, ਬਿਨਾਂ ਖੋਏ ਤੋਂ, ਬਿਨਾਂ ਪਨੀਰ ਤੋਂ, ਬਹੁਤ ਹੀ ਘੱਟ ਖਰਚੇ 'ਚ ਇਹ ਜਿਹੜੀ ਰੈਸਪੀ ਹੈ ਬਣ ਕੇ ਤਿਆਰ ਹੋ ਜੂਗੀ। ਤੇ ਹੁਣ ਆਪਾਂ ਨੂੰ ਚਾਹੀਦੇ ਹੈ ਜੀ ਥੋੜੇ ਜਿਹੇ ਡਰਾਈ ਫਰੂਟ। ਮੇਰੇ ਕੋਲੇ ਕੁਝ ਬਦਾਮ ਹੈ, ਇਹਨਾਂ ਨੂੰ ਮੈਂ ਬਰੀਕ ਕੱਟ ਲਿਆ ਸੀਗਾ। ਥੋੜੇ ਜਿਹੇ ਆਪਾਂ ਬਚਾ ਕੇ ਰੱਖਾਂਗੇ ਗਾਰਨਿਸ਼ ਕਰਨ ਦੇ ਲਈ, ਬਾਕੀ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਇਹ ਆਪਣੇ ਕੋਲੇ ਥੋੜੀਆਂ ਜਿਹੀਆਂ ਦਾਖਾਂ ਯਾਨੀ ਕਿ ਕਿਸ਼ਮਿਸ਼ ਆ ਤੇ ਥੋੜੇ ਜਿਹੇ ਕਾਜੂ ਆ। ਕਾਜੂਆਂ ਨੂੰ ਵੀ ਮੈਂ ਬਰੀਕ ਕੱਟ ਲਿਆ ਸੀ, ਇਹ ਐਡ ਕਰ ਦਿਆਂਗੇ। ਇਹ ਵੀ ਥੋੜੇ ਜਿਹੇ ਬਚਾ ਕੇ ਰੱਖ ਲਾਂਗੇ ਆਪਾਂ। ਤੇ ਇੱਥੇ ਜੀ ਆਪਣੇ ਕੋਲੇ ਦੁੱਧ ਹੈ ਥੋੜਾ ਜਿਹਾ, ਅੱਧੀ ਕੌਲੀ ਤੋਂ ਵੀ ਘੱਟ, ਤੇ ਆਪਾਂ ਥੋੜਾ ਥੋੜਾ ਕਰਕੇ ਐਡ ਕਰਾਂਗੇ। ਦੁੱਧ ਜਿਹੜਾ ਠੰਡਾ ਹੋਣਾ ਚਾਹੀਦਾ, ਗਰਮ ਨਹੀਂ ਹੋਣਾ ਚਾਹੀਦਾ। ਤੇ ਆਪਾਂ ਸਟਫਿੰਗ ਹੈ ਨਾ ਜਿਹੜੀ ਗਾੜ੍ਹੀ ਰੱਖਣੀ ਹੈ, ਯਾਨੀ ਕਿ ਇਹਦਾ ਘੋਲ ਨਹੀਂ ਆਪਾਂ ਤਿਆਰ ਕਰਨਾ, ਜਿਵੇਂ ਖੋਆ ਹੁੰਦਾ ਬਸ ਉਸ ਤਰੀਕੇ ਨਾਲ ਤਿਆਰ ਕਰਨਾ। ਇਸ ਕਰਕੇ ਦੁੱਧ ਹੈ ਜਿਹੜਾ ਥੋੜਾ ਥੋੜਾ ਕਰਕੇ ਐਡ ਕਰਾਂਗੇ ਤੇ ਇਹਨੂੰ ਮਿਕਸ ਕਰ ਦਿਆਂਗੇ ਵੀ ਇਹਦੇ ਵਿੱਚ ਗੰਢਾਂ ਨਾ ਬਣਨ। ਪਹਿਲਾਂ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲੈਣੇ ਆਂਗੇ। ਸਿਰਫ 2-3 ਕੁ ਚਮਚ ਦੁੱਧ ਦੇ ਆਪਾਂ ਐਡ ਕੀਤੇ ਆ ਤੇ ਜਿੰਨੇ ਕੁ ਦੀ ਆਪਾਂ ਨੂੰ ਜ਼ਰੂਰਤ ਹੋਈ ਆਪਾਂ ਹੋਰ ਐਡ ਕਰ ਲਾਂਗੇ। ਤੇ ਇਸ ਤਰੀਕੇ ਨਾਲ ਜੀ ਬਣ ਕੇ ਤਿਆਰ ਹੋ ਗਈ ਹੈ। ਦੁੱਧ ਜਿੰਨਾ ਆਪਾਂ ਐਡ ਕੀਤਾ ਸੀ ਓਨਾ ਹੀ ਲੱਗਿਆ, ਉਸ ਤੋਂ ਬਾਅਦ ਨਹੀਂ ਆਪਾਂ ਐਡ ਕੀਤਾ। ਬਿਲਕੁਲ ਇਸ ਤਰੀਕੇ ਦੀ ਇਹ ਹੋਣੀ ਚਾਹੀਦੀ ਆ। ਤੇ ਇਹਦੇ ਵਿੱਚ ਖੰਡ ਨਹੀਂ ਆਪਾਂ ਐਡ ਕਰਨੀ, ਕਿਉਂਕਿ ਮਿਲਕ ਪਾਊਡਰ ਦੇ ਵਿੱਚ ਪਹਿਲਾਂ ਹੀ ਖੰਡ ਹੁੰਦੀ ਹੈ, ਪਹਿਲਾਂ ਹੀ ਬਹੁਤ ਮਿੱਠਾ ਹੁੰਦਾ। ਹੁਣ ਇਹਨੂੰ ਆਪਾਂ ਬਣਾ ਕੇ ਸਾਈਡ ਤੇ ਰੱਖ ਦਿੰਨੇ ਆ। ਤੇ ਇਸ ਤਰੀਕੇ ਨਾਲ ਜੀ ਸਟਫਿੰਗ ਬਿਲਕੁਲ ਸੈੱਟ ਹੋ ਗਈ ਹੈ। 2 ਮਿੰਟ ਆਪਾਂ ਇਹਨੂੰ ਰੱਖਤਾ ਸੀਗਾ। ਹੁਣ ਆਪਾਂ ਇਹ ਰੋਲ ਹੈ ਜਿਹੜੇ ਬਣਾਉਣੇ ਸਟਾਰਟ ਕਰਦੇ ਹਾਂ। ਇੰਨੀ ਕੁ ਕਾਫੀ ਹੈ, ਇਹਦੇ ਨਾਲ ਨਾ 6-7 ਰੋਲ ਹੈ ਜਿਹੜੇ ਬਣ ਜਾਣਗੇ। ਤੇ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਖੋਏ ਦੀ ਤਰ੍ਹਾਂ ਇਹ ਤਿਆਰ ਹੋ ਗਈ, ਇਹਦਾ ਟੈਕਸਚਰ ਵੀ ਖੋਏ ਦੀ ਤਰ੍ਹਾਂ ਤੇ ਟੇਸਟ ਦੇ ਵਿੱਚ ਵੀ ਇਹ ਬਹੁਤ ਵਧੀਆ ਬਣਦੀ ਆ। ਤੇ ਆਪਾਂ ਨੂੰ ਨਾ ਸਿਰਫ ਅੱਧਾ ਕੁ ਚਮਚਾ ਜਿਹੜਾ ਇਸ ਤਰੀਕੇ ਨਾਲ ਸਟਫਿੰਗ ਦਾ ਚਾਹੀਦਾ।
ਕਿਉਂਕਿ ਆਪਾਂ ਬ੍ਰੈਡ ਜਿਸ ਹਿਸਾਬ ਨਾਲ ਵਰਤਾਂਗੇ, ਜੇ ਤਾਂ ਮੀਡੀਅਮ ਸਾਈਜ਼ ਦੇ ਬ੍ਰੈਡ ਵਰਤਾਂਗੇ, ਫਿਰ ਆਪਾਂ ਵੱਡੇ ਰੋਲ ਥੋੜੇ ਜਿਹੇ ਬਣਾ ਲਾਂਗੇ ਤੇ ਪੇੜੇ ਵੱਡੇ ਕਰ ਲਾਂਗੇ। ਤੇ ਜੇ ਆਪਾਂ ਬ੍ਰੈਡ ਛੋਟੇ ਵਰਤਾਂਗੇ, ਫਿਰ ਇੰਨਾ ਕੁ ਜਿਹੜਾ ਆਪਣਾ ਮਿਕਸਚਰ ਕਾਫੀ ਆ। ਤੇ ਇਹਨੂੰ ਇਸ ਤਰੀਕੇ ਨਾਲ ਥੋੜਾ ਜਿਹਾ ਰੋਲ ਕਰਕੇ ਨਾ, ਬਿਲਕੁਲ ਬਾਲ ਦੀ ਤਰ੍ਹਾਂ ਬਣਾ ਕੇ ਤੇ ਹਲਕਾ ਜਿਹਾ ਇਸ ਤਰੀਕੇ ਨਾਲ ਰੋਲ ਬਣਾ ਦਿਆਂਗੇ, ਕਿਉਂਕਿ ਜਿਹੜੇ ਰੋਲ ਆਪਾਂ ਇਸ ਸ਼ੇਪ ਦੇ ਹੀ ਤਿਆਰ ਕਰਾਂਗੇ। ਇਹਨਾਂ ਨੂੰ ਬਣਾ ਬਣਾ ਕੇ ਆਪਾਂ ਸਾਰਿਆਂ ਨੂੰ ਰੱਖ ਲੈਂਦੇ ਆ। ਤੇ ਇਸ ਤਰ੍ਹਾਂ ਜੀ ਸਾਰੇ ਰੋਲ ਆ ਜਿਹੜੇ ਆਪਾਂ ਤਿਆਰ ਕਰਕੇ ਰੱਖ ਲਏ ਇੰਨੇ ਇੰਨੇ ਸਾਈਜ਼ ਦੇ। ਤੇ ਇੱਥੇ ਜੀ ਇੱਕ ਖੁੱਲੇ ਬਰਤਨ ਦੇ ਵਿੱਚ ਆਪਾਂ ਨੂੰ ਚਾਹੀਦਾ ਥੋੜਾ ਜਿਹਾ ਪਾਣੀ ਤੇ ਬ੍ਰੈਡ ਨੂੰ ਨਾ ਇੱਕ ਸਾਈਡ ਤੋਂ ਭਿਓਵਾਂਗੇ ਬਿਲਕੁਲ ਹਲਕਾ ਜਿਹਾ। ਤੇ ਇਸ ਤਰ੍ਹਾਂ ਜੀ ਸਾਰਾ ਪਾਣੀ ਹੈ ਜਿਹੜਾ ਆਪਾਂ ਨਿਚੋੜ ਦੇਣਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਦੇ ਵਿੱਚ ਜਿਹੜਾ ਆਪਾਂ ਇਹ ਰੋਲ ਤਿਆਰ ਕੀਤਾ ਸੀ ਨਾ ਸਟਫਿੰਗ ਵਾਲਾ, ਇਹ ਰੱਖ ਦਿਆਂਗੇ ਤੇ ਇਹਨੂੰ ਵਧੀਆ ਇਸ ਤਰੀਕੇ ਨਾਲ ਦੁਬਾਰਾ ਤੋਂ ਰੋਲ ਬਣਾ ਦਿਆਂਗੇ, ਇਹਦੀਆਂ ਕਿਨਾਰੀਆਂ ਨੂੰ ਬੰਦ ਕਰਦੇ ਹੋਏ। ਇਧਰੋਂ ਵੀ ਆਪਾਂ ਬੰਦ ਕਰ ਦਿਆਂਗੇ ਇਹਨੂੰ ਚੰਗੇ ਤਰੀਕੇ ਨਾਲ, ਇੱਕ ਪੇੜੇ ਦੀ ਤਰ੍ਹਾਂ ਬਣਾ ਦਿਆਂਗੇ। ਥੋੜਾ ਜਿਹਾ ਹੱਥਾਂ ਨਾਲ ਨਾ ਇਸ ਤਰੀਕੇ ਨਾਲ ਇਹਨੂੰ ਪ੍ਰੈਸ ਕਰ ਦਿਆਂਗੇ ਵੀ ਵਧੀਆ ਇਹਨੂੰ ਆਪਾਂ ਸ਼ੇਪ ਦੇ ਦੇਈਏ। ਤੇ ਇਸ ਤਰੀਕੇ ਨਾਲ ਜੀ ਰੋਲ ਆਪਾਂ ਤਿਆਰ ਕਰ ਲਿਆ, ਇਹਨੂੰ ਆਪਾਂ ਇੱਕ ਪਲੇਟ 'ਚ ਰੱਖ ਲਾਂਗੇ। ਸੇਮ ਇਸੇ ਤਰੀਕੇ ਨਾਲ ਸਾਰੇ ਰੋਲ ਆ ਜਿਹੜੇ ਆਪਾਂ ਬਣਾ ਲੈਣੇ ਆ। ਤੇ ਇੱਥੇ ਜੀ ਇੱਕ ਖੁੱਲੇ ਬਰਤਨ ਦੇ ਵਿੱਚ ਆਪਾਂ ਨੂੰ ਚਾਹੀਦਾ ਥੋੜਾ ਜਿਹਾ ਪਾਣੀ ਤੇ ਬ੍ਰੈਡ ਨੂੰ ਨਾ ਇੱਕ ਸਾਈਡ ਤੋਂ ਭਿਓਵਾਂਗੇ ਬਿਲਕੁਲ ਹਲਕਾ ਜਿਹਾ, ਜ਼ਿਆਦਾ ਨਹੀਂ ਭਿਉਣਾ। ਤੇ ਐਕਸਟਰਾ ਪਾਣੀ ਹੈ ਜਿਹੜਾ ਇਹਦਾ ਆਪਾਂ ਨਿਚੋੜ ਦਿਆਂਗੇ। ਬ੍ਰੈਡ ਹੈ ਜਿਹੜਾ ਟੁੱਟਣਾ ਨਹੀਂ ਚਾਹੀਦਾ ਬਸ। ਤੇ ਇਹਦੇ ਵਿੱਚ ਇਸ ਤਰੀਕੇ ਨਾਲ ਆਪਾਂ ਇਹ ਸਟਫਿੰਗ ਰੱਖ ਦਿਆਂਗੇ ਤੇ ਬ੍ਰੈਡ ਦਾ ਦੁਬਾਰਾ ਤੋਂ ਰੋਲ ਹੈ ਜਿਹੜਾ ਇਸ ਤਰੀਕੇ ਨਾਲ ਆਪਾਂ ਬਣਾ ਦਿਆਂਗੇ। ਤੇ ਆਹ ਵੀ ਰੋਲ ਬਿਲਕੁਲ ਤਿਆਰ ਹੋ ਗਿਆ, ਇਹਨੂੰ ਵੀ ਪਲੇਟ 'ਚ ਰੱਖ ਦਿੰਨੇ ਆ। ਸਾਰੇ ਆਪਾਂ ਬਣਾ ਕੇ ਰੱਖ ਲੈਂਦੇ ਆ ਪਹਿਲਾਂ। ਤੇ ਇਸ ਤਰ੍ਹਾਂ ਜੀ ਸਾਰੇ ਰੋਲ ਆ ਜਿਹੜੇ ਆਪਾਂ ਤਿਆਰ ਕਰਕੇ ਇੱਕ ਪਲੇਟ 'ਚ ਰੱਖ ਲਏ ਆ। ਇਹਨਾਂ ਨੂੰ ਤੁਸੀਂ ਚਾਹੋ ਤਾਂ 10 ਕੁ ਮਿੰਟ ਪੱਖੇ ਥੱਲੇ ਰੱਖ ਦਿਓ। ਜਿੰਨੇ ਇਹ ਜ਼ਿਆਦਾ ਡਰਾਈ ਹੋਣਗੇ ਨਾ, ਓਨੇ ਕ੍ਰਿਸਪੀ ਬਣਨਗੇ। ਤੇ ਹੁਣ ਇੱਧਰ ਆਪਾਂ ਤੇਲ ਵੀ ਗਰਮ ਕਰ ਲੈਂਦੇ। ਇੱਥੇ ਬਾਹਰ ਹਵਾ ਹੀ ਚੱਲਦੀ ਹੈ, ਮੈਂ ਇਹਨਾਂ ਨੂੰ ਇਸ ਤਰੀਕੇ ਨਾਲ ਹਵਾ 'ਚ ਹੀ ਰੱਖ ਦਿੰਦੀ ਆ ਤੇ ਤੇਲ ਆ ਜਿਹੜਾ ਗਰਮ ਕਰ ਲੈਂਦੀ ਆ। ਤੁਸੀਂ ਨਾ ਇਹਨਾਂ ਨੂੰ ਘਿਓ 'ਚ ਵੀ ਫਰਾਈ ਕਰ ਸਕਦੇ ਹੋ, ਦੇਸੀ ਘਿਓ ਵੀ ਵਰਤ ਸਕਦੇ ਹੋ, ਡਾਲਡਾ ਘਿਓ ਵੀ ਵਰਤ ਸਕਦੇ ਹੋ। ਤੇ ਇੱਧਰ ਜੀ ਤੇਲ ਵੀ ਗਰਮ ਹੋ ਗਿਆ ਤੇ ਰੋਲ ਵੀ ਸਾਰੇ ਤਿਆਰ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਬਿਲਕੁਲ ਇੰਨੇ ਕੁ ਗਰਮ ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਨਾ, ਜ਼ਿਆਦਾ ਗਰਮ ਤੇਲ 'ਚ ਫਰਾਈ ਨਹੀਂ ਕਰਨਾ। ਤੇ ਜਿੰਨੀ ਕੁ ਸਪੇਸ ਹੋਈ ਨਾ ਪੈਨ ਦੇ ਵਿੱਚ, ਓਨੇ ਕੁ ਆਪਾਂ ਫਰਾਈ ਕਰ ਲਾਂਗੇ ਵੀ ਇਹਨਾਂ ਦੇ ਸਾਈਡਾਂ ਜਿਹੜੀਆਂ ਆਪਾਂ ਪਲਟ ਸਕੀਏ। ਇੱਕ ਵਾਰ 'ਚ ਹੀ ਮੈਂ ਸਾਰੇ ਬਣਾ ਲੂੰਗੀ। ਤੇ ਜਦੋਂ ਇਹਨਾਂ ਨੂੰ ਪੈਨ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਛੱਡਤਾ ਤੇ ਥੋੜਾ ਜਿਹਾ ਪੈਨ ਨੂੰ ਘੁਮਾ ਦਿਆਂਗੇ ਆਪਾਂ, ਵੀ ਇਹਨਾਂ ਦੇ ਉੱਪਰ ਵੀ ਤੇਲ ਦੀ ਕੋਟਿੰਗ ਹੋ ਜਾਏ ਚੰਗੇ ਤਰੀਕੇ ਨਾਲ, ਇਹ ਕ੍ਰਿਸਪੀ ਹੋ ਜਾਣ। ਤੇ ਹੁਣ ਜੀ ਚਮਚ ਦੀ ਮਦਦ ਨਾਲ ਅੱਧੇ ਕੁ ਮਿੰਟ ਬਾਅਦ ਆਪਾਂ ਇਹਨਾਂ ਦੀ ਸਾਈਡ ਪਲਟ ਦਿਆਂਗੇ। ਦੇਖੋ, ਵਧੀਆ ਗੋਲਡਨ ਹੋਣ ਲੱਗ ਗਏ ਆ ਇਹ। ਵਧੀਆ ਕ੍ਰਿਸਪੀ ਬਣਾ ਕੇ ਇਹਨਾਂ ਨੂੰ ਤਿਆਰ ਕਰ ਲਾਂਗੇ ਤੇ ਬਿਲਕੁਲ ਇਹ ਫਟਣੇ ਨਹੀਂ ਤੇਲ ਦੇ ਵਿੱਚ ਜਾ ਕੇ, ਜਿਸ ਤਰੀਕੇ ਨਾਲ ਆਪਾਂ ਬ੍ਰੈਡਾਂ ਨੂੰ ਤਿਆਰ ਕੀਤਾ। ਸਭ ਤੋਂ ਵੱਡੀ ਗਲਤੀ ਆਪਾਂ ਇਹੀ ਕਰ ਦਿੰਨੇ ਆ, ਚਾਹੇ ਆਪਾਂ ਆਲੂ ਵਾਲੇ ਬ੍ਰੈਡ ਰੋਲ ਬਣਾਉਣੇ ਹੈਗੇ, ਵੀ ਜਿਹੜਾ ਪਾਣੀ ਹੈ ਨਾ, ਪਾਣੀ ਦੇ ਵਿੱਚ ਜ਼ਿਆਦਾ ਡੁਬੋ ਦਿੰਨੇ ਆ ਆਪਾਂ ਬ੍ਰੈਡਾਂ ਨੂੰ, ਫਿਰ ਉਹਨਾਂ ਨੂੰ ਆਪਾਂ ਸੁਕਾਉਂਦੇ ਨਹੀਂ। ਬਸ ਇੱਕ ਦੋ ਟਿਪਸ ਮੈਂ ਤੁਹਾਨੂੰ ਦੱਸਤੀ, ਇਹਦੇ ਨਾਲ ਜਿਹੜੇ ਬ੍ਰੈਡ ਰੋਲ ਆ ਨਾ ਬਹੁਤ ਵਧੀਆ ਬਣਦੇ ਆ। ਬਸ ਪੱਖੇ ਥੱਲੇ ਰੱਖ ਦਿਓ ਉਹਨਾਂ ਨੂੰ ਤਿਆਰ ਕਰਕੇ ਤੇ ਸਾਰਿਆਂ ਨੂੰ ਗੋਲਡਨ ਬਣਾ ਕੇ ਆਪਾਂ ਤਿਆਰ ਕਰ ਲਾਂਗੇ। ਗੁਲਾਬ ਜਾਮਣਾ ਬਣਾਉਣ ਤੋਂ ਸਭ ਨੂੰ ਡਰ ਲੱਗਦਾ, ਪਰ ਜੇਕਰ ਇਹ ਰੈਸਪੀ ਬਣਾਓਗੇ, ਇੰਨੀ ਸੌਖੀ ਹੈ ਵੀ ਪਹਿਲੀ ਵਾਰ ਦੇ ਵਿੱਚ ਬਣਾ ਲਓਗੇ ਤੇ ਜਿਹਨੂੰ ਵੀ ਬਣਾ ਕੇ ਤੁਸੀਂ ਸਰਵ ਕਰੋਗੇ ਨਾ, ਉਹ ਤੁਹਾਡੀ ਤਾਰੀਫ ਹੀ ਕਰਨਗੇ। ਝਟਪਟ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਇਸ ਤਰ੍ਹਾਂ ਜੀ ਸਾਰੇ ਰੋਲ ਆ ਜਿਹੜੇ ਤਿਆਰ ਹੋ ਗਏ ਆ। ਦੇਖੋ, ਵਧੀਆ ਆਪਾਂ ਇਹਨਾਂ ਨੂੰ ਗੋਲਡਨ ਬਣਾ ਲੈਣਾ ਗਾ, ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ। ਇਹਨਾਂ ਨੂੰ ਇੱਕ ਪਲੇਟ 'ਚ ਕੱਢ ਕੇ ਰੱਖ ਲੈਂਦੇ ਆ ਆਪਾਂ।
ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲਾਂਗੇ। ਤੇ ਇੱਧਰ ਜੀ ਆਪਣੇ ਕੋਲੇ ਚਾਸ਼ਨੀ ਵੀ ਤਿਆਰ ਹੈ। ਚਾਸ਼ਨੀ ਨੂੰ ਥੋੜ੍ਹਾ ਜਿਹਾ ਆਪਾਂ ਠੰਡਾ ਕਰ ਲਿਆ ਸੀਗਾ ਤੇ ਹੁਣ ਜਿਹੜੇ ਰੋਲ ਆ ਇਹ ਥੋੜ੍ਹੇ ਜਿਹੇ ਆਪਾਂ ਠੰਡੇ ਕਰ ਲੈਣੇ ਆ ਤੇ ਇਹਨਾਂ ਨੂੰ ਆਪਾਂ ਚਾਸ਼ਨੀ ਦੇ ਵਿੱਚ ਭਿਉਣਾ, ਪਰ ਥੋੜ੍ਹੇ ਜਿਹੇ ਨਿੱਘੇ ਹੈਗੇ, ਜ਼ਿਆਦਾ ਵੀ ਆਪਾਂ ਇਹਨਾਂ ਨੂੰ ਠੰਡਾ ਨਹੀਂ ਕਰਨਾ। ਤੇ ਸਿਰਫ 5 ਕੁ ਮਿੰਟ ਆਪਾਂ ਚਾਸ਼ਨੀ ਦੇ ਵਿੱਚ ਆ ਜਿਹੜਾ ਇਹਨਾਂ ਨੂੰ ਭਿਉਂ ਕੇ ਰੱਖ ਦਿਆਂਗੇ। ਜਿਵੇਂ ਜਿਵੇਂ ਇਹਨਾਂ ਨੇ ਚਾਸ਼ਨੀ ਪੀ ਲਈ ਨਾ, ਉਸ ਤਰੀਕੇ ਨਾਲ ਜਿਹੜੇ ਥੱਲੇ ਬਹਿ ਜਾਣਗੇ ਚਾਸ਼ਨੀ ਦੇ ਵਿੱਚ, ਉੱਪਰ ਤੈਰਨੋਂ ਹਟ ਜਾਣਗੇ। ਤੇ ਇੱਥੇ ਜੀ ਆਪਾਂ ਇਹ ਰੋਲ ਆ ਜਿਹੜੇ ਸਰਵ ਕਰਾਂਗੇ ਇੱਕ ਪਲੇਟ ਦੇ ਵਿੱਚ। ਇਸ ਤਰੀਕੇ ਨਾਲ ਆ ਜਿਹੜਾ ਇੱਕ ਪਲੇਟ ਦੇ ਵਿੱਚ ਸਾਰਿਆਂ ਨੂੰ ਰੱਖ ਲਾਂਗੇ ਆਪਾਂ ਪਹਿਲਾਂ। ਤੇ ਉੱਪਰੋਂ ਜੀ ਆਪਾਂ ਥੋੜ੍ਹੀ ਜਿਹੀ ਚਾਸ਼ਨੀ ਹੋਰ ਐਡ ਕਰ ਦਿਆਂਗੇ ਇਸ ਤਰੀਕੇ ਨਾਲ। ਤੇ ਇੱਧਰ ਜੀ ਮੇਰੇ ਕੋਲੇ ਹੈਗੀ ਹੈ ਠੰਡੀ ਠੰਡੀ ਰਬੜੀ, ਜਿਹੜੀ ਕਿ ਮੈਂ ਘਰ ਦੇ ਵਿੱਚ ਤਿਆਰ ਕੀਤੀ ਆ। ਉੱਪਰੋਂ ਆਪਾਂ ਇਹ ਹੈ ਜਿਹੜੀ ਪਾ ਦਿਆਂਗੇ। ਤੇ ਇਸ ਤਰੀਕੇ ਨਾਲ ਜੀ ਚਾਂਦੀ ਦੇ ਵਰਕ ਨਾਲ ਥੋੜ੍ਹਾ ਜਿਹਾ ਆਪਾਂ ਇਹਨੂੰ ਗਾਰਨਿਸ਼ ਕਰਤਾ ਤੇ ਉੱਪਰੋਂ ਥੋੜ੍ਹੇ ਜਿਹੇ ਡਰਾਈ ਫਰੂਟ ਜਿਹੜੇ ਆਪਾਂ ਬਚਾ ਕੇ ਰੱਖੇ ਸੀ, ਬਦਾਮ ਤੇ ਕਾਜੂ, ਉਹ ਐਡ ਕਰ ਦਿਆਂਗੇ। ਤੇ ਲਓ ਜੀ, ਝਟਪਟ ਆਪਣੀ ਇਹ ਜਿਹੜੀ ਸ਼ਾਹੀ ਬ੍ਰੈਡ ਰੋਲ ਦੀ ਰੈਸਪੀ ਖਾਣ ਦੇ ਲਈ ਬਿਲਕੁਲ ਤਿਆਰ ਹੋ ਗਈ ਹੈ।
ਤੇ ਬਹੁਤ ਹੀ ਘੱਟ ਬਜਟ ਦੇ ਵਿੱਚ ਜੀ ਘਰ ਦੇ ਵਿੱਚ ਆਪਾਂ ਇਹ ਸ਼ਾਹੀ ਬ੍ਰੈਡ ਰੋਲ ਦੀ ਰੈਸਪੀ ਬਣਾ ਕੇ ਤਿਆਰ ਕਰ ਲਈ। ਤੁਸੀਂ ਵੀ ਇਸ ਰੈਸਪੀ ਨੂੰ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।